ਕਹ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਰੈਸ਼ਨ ਵੰਡਣਾ ਇੱਕ ਗੱਲ ਇਹਨਾਂ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਕੱਲੇ 크੍ਰਿਸਚਨ ਭਾਈ ਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ ਕੋਈ ਮੰਦਰ ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚੇ ਚ ਜਾਣ ਵਾਲਾ ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਛਦਾ ਉਹ ਦੇ ਰਹੇ ਨੇ ਉਹਨਾਂ ਨੂੰ ਤੇ ਜਿਹੜੇ ਜਿਹੜੇ ਨਫਰਤ ਦਾ ਬੀਜ ਬੋਣਗੇ ਅਸੀਂ ਉਹ ਨਫਰਤ ਦੇ ਬੀਜ ਜੜੋਂ ਪੁੱਟ ਦਾਂਗੇ ਅਸੀਂ ਸਿਰਫ ਪਿਆਰ ਦਾ ਸੰਦੇਸ਼ ਲੈ ਕੇ ਆਏ ਆਂ ਅਸੀਂ ਇਨਸਾਨੀਅਤ ਦਾ ਸੰਦੇਸ਼ ਲੈ ਕੇ ਆਏ ਆਂ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੂੜ ਤੋਂ ਪੁੱਟ ਦਾਂਗੇ ਜਾਂਦਾ ਵਾ ਕਿਸੇ ਦੀ ਇਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖਤਾ ਦੇ ਲਈ ਕੰਮ ਕੀਤਾ ਜਾਂਦਾ ਵਾ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਅਸੀਂ ਲੋਕ ਆ ਸਾਡੇ ਵਿੱਚ ਕੋਈ ਧਰਮਵਾਦ ਨਹੀਂ ਹੈਗਾ ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ ਅਸੀਂ ਸਾਰੇ ਇਕੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਕਿਹਦੀ ਨਫਰਤ ਦੀ ਅੱਗ ਨੂੰ ਉੱਤੇ ਪਾ ਦੀ ਅੱਗ ਦੇ ਉੱਤੇ ਪਾ ਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ মিডিਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਆ ਹੇਲੂਇਆ ਬਸ਼ਰਮਦਾਸੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆਂ ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਆਂ ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਅੰਕੁਰ ਨਲ ਮਿਸਤਰੀ ਦੇ ਹੋਰ ਤੋਂ ਹਰ ਮਹੀਨə ਤਕਰੀਬ ਲੋਕਾਂ ਨੂੰ ਵਿਧਵਾਵਾਂ ਨੂੰ ਜੋ ਕਿ ਰਾਸ਼ਨ ਵੰਡਿਆ ਜਾਂਦਾ ਔਰ ਉਸ ਰਾਸ਼ਨ ਵੰਡਣ ਦੇ ਯੋਗਦਾਨ ਦੇ ਵਿੱਚ ਅੱਜ ਸਾਡੇ ਜੋ ਕਿ ਨੰਗ ਪੜਾ ਜੋ ਕਿ ਸਿੱਖ ਭਾਈ ਚੱਲ ਰਹੇ ਨੇ ਜੋ ਕਿ ਸਾਂਝ ਪਾਈ ਔਰ ਉਹਨਾਂ ਨੇ ਆ ਕੇ ਚਰਚ ਦੀ ਔਰ ਚਰਚ ਦੇ ਸਾਡੇ ਪ੍ਰਧਾਨ ਜੀ ਜਤਿੰਦਰ ਮਸੀ ਗੌਰਵ ਜੀ ਦੀ ਔਰ ਚਰਚ ਦੇ ਲੋਕਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਵਿੱਚ ਪ੍ਰਭੂ ਯੇਸ਼ੂ ਮਸੀਹ ਦੀ ਸ਼ਾਂਤੀ ਜੋ ਕੀ ਕੰਮ ਕਰਦੀ ਔਰ ਸਾ ਪਤਾ ਲੱਗਦਾ ਕਿ ਇਹ ਪਰਮੇਸ਼ਰ ਦੇ ਲੋਕ ਨੇ ਔਰ ਆਪਸ ਦੇ ਵਿੱਚ ਪਾਈਚਾਰਕ ਸਾਂਝ ਬਣਾ ਕੇ ਰੱਖਣ ਵਾਲੇ ਲੋਕ ਨੇ ਹਲ ਔਰ ਇਹਨਾਂ ਨੂੰ ਕਹਿੰਦੇ ਨੇ ਅਸਲੀ ਜੋ ਕੀ ਸਿੱਖ ਭਰਾ ਜੋ ਕੀ ਆਪਸ ਦੇ ਵਿੱਚ ਸਾਂਝ ਬਣਾ ਕੇ ਰੱਖੀ ਔਰ ਆਓ ਅਸੀਂ ਪੂਰੀ ਵੀਡੀਓ ਨੂੰ ਦੇਖਦੇ ਹਾਂ ਕਿ ਇਸ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੁਭਿਆਨ ਜੀ ਜੀ ਸੁਭਿਆਨ ਜੀ ਜੀ ਤੇ ਉੱਥੇ ਦਾ ਜਦੋਂ ਕੱਲੇ ਉਹ ਨਹੀਂ ਚੇੜੀ ਇਹਦਾ ਕੋਈ ਨਾ ਕੋਈ ਬਾਰ ਬੰਦ ਕਰੀਂ ਠੀਕ ਹੈ ਆਓ ਕਿਥੋਂ ਆਏ ਤੁਸੀਂ ਹਾਂ ਕੋਈ ਕਿੱਥੇ ਬੰਦਾ ਚਰਚ ਹੁੰਦੇ ਤੁਸੀਂ ਨਹੀਂ ਨਹੀਂ ਹੁੰਦੇ ਚਰਚ ਤੁਹਾਨੂੰ ਕਦੀ ਕੋਈ ਪ੍ਰਸ਼ਨ ਆਇਦਰ ਕੀਤਾ ਕਿਸੇ ਨੇ ਤੁਹਾਨੂੰ ਕਦੀ ਰੱਬ ਕੰਮ ਕਰਦਾ ਰੱਬ ਇਹੋ ਜੀ ਆਓ ਬੀਬੀ ਜੀ ਆਓ ਇੱਧਰ ਆਓ ਇੱਧਰ ਆਓ ਰੱਬ ਹੀ ਆ ਸੈਟ ਬਣ ਲਿਆ ਸੀ ਉਹਨੇ ਆਹ ਬੀਜੀ ਨਾਲ ਆ ਉਹ ਬੰਨਣਾ ਨਾਲ ਆ ਹਾਡਾ ਹਾਡਾ ਨੋਰ ਨਾਲ ਜਾ ਲੋਡ ਚਾਪੀ ਜੀ ਮਾਤਾ ਜੀ ਕੋਈ ਗੱਲ ਨਹੀਂ ਮਾਤਾ ਪਰਮੇਸ਼ਵਰ ਦੇ ਰੱਬ ਦੇ ਬੰਦੇ ਬੈਠੇ ਆ ਨਾ ਮਾਤਾ ਜੀ ਕਿੱਥੋਂ ਆਏ ਜੀ ਮੈਂ ਆਇਆ ਕੋਧਰ ਤੇ ਲੰਘ ਚੱਲ ਚੱਲੀ ਦੇ ਕਿ ਨਹੀਂ ਹਾਂ ਜੀ ਅੱਜ ਸੀ ਉੱਤੇ ਹੋ ਜਾ ਤੁਹਾਡੀ ਕੋੜੋ ਨਹੀਂ ਜੀ ਐਂਜੋ ਹਾਂ ਅੱਛਾ ਇੱਥੇ ਪਾਲ ਦੀਨ ਬੱਚਿਆਂ ਦੀ ਮਾਂ ਹੈ ਨਹੀਂ ਕੋਈ ਕੋਈ ਆਹਦੀ ਕੋਈ ਇਹ ਬਾਬਾ ਜੀ ਜੱਸਾਬੇ ਲਾਈਫ ਟਾਈਮ ਨਹੀਂ ਰਹਿਣਾ ਇਹਨਾਂ ਨੂੰ ਠੀਕ ਹੈ ਇਹ ਨਹੀਂ ਆ ਵੀ 1 ਮਹੀਨਾ ਦੇਤਾ 2 ਮਹੀਨੇ ਜਦੋਂ ਤੱਕ ਮਾਤਾ ਜਿੰਦੀ ਹੈ ਨਾ ਮਾਤਾ ਨੂੰ ਰਾਸ਼ਨ ਮਿਲਦਾ ਹੀ ਜਾਣਾ ਹਾਂਜੀ 3 ਬੱਚੇ ਪਾਲਦੇ ਮੇਰੇ ਘਰ ਆ ਰਹੇ ਕਿਹਦੀ ਧਰ ਹੋ ਗਈ ਮਾਤਾ ਨੂੰ ਰਾਸ਼ਨ ਲੈਂਦੇ ਹਾਂ ਹਾਂਜੀ ਸਾਲ ਹੋ ਗਏ ਸਾਲ ਹੋ ਗਿਆ ਕਦੀ ਮਨਾਂ ਤਾਂ ਨਹੀਂ ਕੀਤਾ ਕਿਸੇ ਨੇ ਇੱਕ ਵਾਰੀ ਦੇ ਕੇ ਦੋ ਵਾਰੀ ਦੇ ਦੇ ਨਹੀਂ ਨਹੀਂ ਸਾਰੀ ਉਮਰ ਇਦਾਂ ਚੱਲਦੇ ਜਾਣਾ ਹਰ ਮਹੀਨੇ ਚੱਲਦਾ ਹਰ ਮਹੀਨੇ ਸਾਲ ਹੋ ਗਏ 12 ਤੋਂ ਵਰਗਤ ਤੋਂ ਆਵੇ ਕੋਈ ਇਹਨਾਂ ਬੱਚਿਆਂ ਨਾਲ ਪੜਾਈ ਲਿਖਾਈ ਦਾ ਵੀ ਸਾਰਾ ਵੇਖਿਆ ਸਾਰਾ ਪੜ੍ਹਾਈ ਬੈਠਣਾ ਨਹੀਂ ਆਪਣੇ ਇੱਕ ਸਮਝੀ ਬਦਤਪਤੀ ਕਿ ਲੈ ਕੇ ਇਕੱਠੇ ਤੌਰ ਤੇ ਆਪਣੇ ਰਾਸ਼ਨ ਵਸਤੂ ਹੋ ਗਏ ਕੀ ਮੈਸੇਜ ਦੇਣਾ ਚਾਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਣੇ ਗੁਰੂ ਜੀ ਨੇ ਤੇ ਇਹਨਾਂ ਦੇ ਜਿਹੜੇ ਵਿਚਾਰ ਸੁਨੇ ਆ ਇਹਨਾਂ ਦੇ ਵਿਚਾਰ ਹੈ ਸਰਬ ਸੰਜੇ ਇਨਸਾਨੀਅਤ ਦੇ ਪ੍ਰਤੀ ਇਹਨਾਂ ਨੇ ਆਨੂ ਆਖਿਆ ਕਿ ਸਵੇਰੇ ਤੁਸੀਂ ਉੱਥੇ ਆਇਓ ਅਸੀਂ ਸੰਗਤ ਨੂੰ ਰਾਸ਼ਨ ਵੰਡਣਾ ਇੱਕ ਗੱਲ ਇਹਨਾਂ ਨੂੰ ਪੁੱਛਿਆ ਕਿ ਸਰਬ ਸੰਗਤ ਨੂੰ ਵੰਡਣਾ ਜੇ ਕਿ ਕੱਲੇ 크੍ਰਿਸਚਨ ਭਾਈ ਚਾਰੇ ਨੂੰ ਵੰਡਣਾ ਉਹ ਕਹਿੰਦੇ ਕਿ ਕੱਲੇ ਕੱਲੇ ਜੀ ਕੋ ਇੱਥੇ ਆ ਕੇ ਪੁੱਛਿਆ ਜੇ ਕਿ ਤੁਸੀਂ ਚਰਚ ਕਿਹੜਾ ਕਿਹੜਾ ਆ ਰਿਹਾ ਤੇ ਕਿਹੜਾ ਨਹੀਂ ਆ ਰਿਹਾ ਕੋਈ ਮੰਦਰ ਚ ਜਾਣ ਵਾਲਾ ਇੱਥੇ ਕੋਈ ਗੁਰਦੁਆਰਾ ਸਾਹਿਬ ਜਾਣ ਵਾਲਾ ਕੋਈ ਚਰਚੇ ਚ ਜਾਣ ਵਾਲਾ ਅਸੀਂ ਕਹਿੰਦੇ ਕਿ ਸੰਗਤ ਰੂਪੀ ਸੰਗਤ ਨੂੰ ਬੁਲਾ ਕੇ ਇੱਥੇ ਜੋ ਵੀ ਇਹਨਾਂ ਕੋ ਜੋ ਵੀ ਸਰਦਾ ਪੁੱਜਦਾ ਉਹ ਦੇਰੇ ਨੇ ਉਹਨਾਂ ਨੂੰ ਤੇ ਗੁਰੂ ਨਾਨਕ ਸਾਹਿਬ ਦਾ ਲੰਗਰ 20 ਰੁਪਏ ਤੋਂ ਜਿਹੜਾ ਚੱਲਿਆ ਆ ਰਿਹਾ ਨਾ ਉਹਦੀ ਬਰਕਤ ਆ ਤੇ ਗੁਰਨਾਨਕ ਦੇ ਸਿੱਖ ਦਾ ਫਰਜ਼ ਆ ਜਿੱਥੇ ਵੀ ਇਨਸਾਨੀਅਤ ਦਾ ਕੰਮ ਹੁੰਦਾ ਹੋਵੇ ਜਿੱਥੇ ਵੀ ਇਨਸਾਨੀਅਤ ਦਾ ਧਰਮ ਨਿਭੋਂਦਾ ਹੋਵੇ ਕੋਈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਜਾਵੇ ਗੁਰਨਾਨਕ ਦੇਵ ਸਿੰਘ ਦਾ ਗੁਰਨਾਨਕ ਦੇ ਸਿੱਖ ਦਾ ਤੇ ਦਸਮ ਪਾਤਸ਼ਾਹ ਦੇ ਸਿੰਘ ਦਾ ਫਰਜ ਹੈ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਹੈ ਕਿ ਜਦ ਤੱਕ ਤੁਸੀਂ ਇਨਸਾਨੀਅਤ ਦੇ ਰਾਹ ਤੇ ਚੱਲਦੇ ਰਹੋਗੇ ਅਸੀਂ ਤੁਹਾਡੇ ਦੇ ਆਪਣਾ ਆਪ ਵੀ ਵਾਰਦਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਇਨਸਾਨੀਅਤ ਦੇ ਮੁੱਢ ਦੇ ਕਿ ਇਨਸਾਨੀਅਤ ਦੀ ਵਾਕਾ ਤੌਰ ਤੇ ਅਸੀਂ ਮੈਸੇਜ ਦੇਣ ਨੂੰ ਇੱਥੇ ਪਹੁੰਚੇ ਹੈਗੇ ਉਹਨਾਂ ਨੂੰ ਲੋਕਾਂ ਨੂੰ ਕੀ ਆਪਣੇ ਸੰਦੇਸ਼ ਦੇਣਾ ਚਾਹੁੰਗੇ ਜਿਹੜੇ ਕਿ ਇਨਸਾਨੀਅਤ ਤੇ ਲੈ ਕੇ ਆਪਣੇ ਕਿਤੇ ਢਾਹਾਂ ਲਾ ਦੇ ਕੁਸ਼ਰੀਆਂ ਇਹ ਜੀ ਤੱਕ ਤੱਕ ਕਿਤੇ ਨੇ ਕਿਤੇ ਹੈਗੀਆਂ ਜਿਹੜੀ ਆਪਣੇ ਸੀ ਦੇਖੋ ਜੀ ਕਿ ਹੈ ਇੱਕ ਅਮੀ ਹੈ ਕਿ ਨਫ਼ਰਤ ਦਾ ਬੀਜ ਬੋਕੇ ਉਹ ਆਪਣੇ ਦੁਕਾਨਾਂ ਸਜਾਉਣੀਆਂ ਚਾਹੁੰਦੇ ਨੇ ਤੇ ਜਿਹੜੇ ਜਿਹੜੇ ਨਫ਼ਰਤ ਦਾ ਬੀਜ ਬੋਣਗੇ ਅਸੀਂ ਉਹ ਨਫ਼ਰਤ ਦੇ ਬੀਜ ਜੜੋਂ ਪੁੱਟ ਦਾਂਗੇ ਅਸੀਂ ਸਿਰਫ ਪਿਆਰ ਦਾ ਸੰਦੇਸ਼ ਲੈ ਕੇ ਆਏ ਆ ਅਸੀਂ ਇਨਸਾਨੀਅਤ ਦਾ ਸੰਦੇਸ਼ ਲੈ ਕੇ ਆਏ ਆ ਤੇ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਦੀਆਂ ਵੀ ਜੜਾਂ ਅਸੀਂ ਮੁਰਦ ਤੋਂ ਪੁੱਟ ਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਰਜੇਸ਼ ਸਿੰਘ ਹੈ ਰਜੇਸ਼ ਸਿੰਘ ਬੱਗਾ ਇਹ ਮੇਰੇ ਛੋਟੇ ਵੀਰ ਨੇ ਗੌਰਵ ਜੀ ਇਨਾਂ ਦੇ ਜਦੋਂ ਵਿਚਾਰ ਸੁਨੇ ਮੈਂ ਫਿਰ ਗੱਲ ਕਰਨ ਲੱਗਾ ਇਹਨਾਂ ਦੇ ਵਿਚਾਰ ਸ਼ੀਤਲ ਜਿਵੇਂ ਜਲ ਹੁੰਦਾ ਨਾ ਠੰਡਾ ਜਲ ਕਿਸੇ ਦੀ ਨਫ਼ਰਤ ਦੀ ਅੱਗ ਨੂੰ ਉਤੇ ਪਾ ਦੀ ਅੱਗ ਦੇ ਉਤੇ ਪਾ ਦੀ ਜੋ ਜਲ ਤੇ ਠੰਡਕ ਪੰਚਾ ਦਿੰਦਾ ਨਾ ਇਹਨਾਂ ਦੇ ਵਿਚਾਰ ਵੀ ਉਸ ਤਰ੍ਹਾਂ ਦੇ ਨੇ ਮੈਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦੀਆਂ ਬਾਈਟਸ ਇਹਨਾਂ ਦੇ ਜਿਹੜੇ ਵੀ ਕਾਰਜ ਦਿਨ ਰਾਤ ਕਰਦੇ ਨੇ ਉਹ ਤੁਸੀਂ ਇੱਕ ਇੱਕ ਹਿੰਦੁਸਤਾਨ ਕੀ ਪੂਰੀ ਦੁਨੀਆ ਦੇ ਇੱਕ ਇੱਕ ਇਨਸਾਨ ਤੱਕ ਜਾਣੇ ਚਾਹੀਦੇ ਨੇ ਕਿਉਂਕਿ ਇਹ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ ਤੇ ਜੀ ਕੀ ਕਰ ਰੋ ਜੀ ਅੱਜ ਇੱਥੇ ਲੋਕਾਂ ਦਾ ਇਕੱਠ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੀ ਆਈਆਂ ਨੇ ਤੇ ਕੀ ਕਰ ਰਹੇ ਹੋ ਅੱਜ ਇੱਥੇ ਸਰ ਜੀ ਮੇਰੇ ਵੱਲੋਂ ਜੈ ਐਮ ਸੀ ਦੀ ਅੱਜ ਮੈਂ ਬਹੁਤ ਪਰਮੇਸ਼ਵਰ ਦਾ ਧੰਨਵਾਦ ਕਰਦਾ ਵੀ ਸਾਡੇ ਵੱਡੇ ਭਰਾ ਸਾਡੇ ਕੋ ਆਏ ਨੇ ਜਿਨ੍ਹਾਂ ਦੇ ਵਿੱਚ ਸਾਡੇ ਜੱਜ ਸਾਹਿਬ ਵੀ ਸਾਡੇ ਕੋਲ ਖੜੇ ਨੇ ਸਾਡੇ ਹਰਪੀਤ ਜੀ ਸਾਡੇ ਭਾਈ ਸਾਹਿਬ ਬਡੇ ਭਰਾ ਸਾਡੇ ਸਾਰੇ ਖੜੇ ਨੇ ਅਸੀਂ ਸਾਂਝੀ ਵਾਰਤਾ ਦਾ ਸੰਦੇਸ਼ ਦੇਣ ਲਈ ਇੱਥੇ ਖੜੇ ਇਕੱਠੇ ਹੋਏ ਆਂ ਦੇਖੋ ਸਿੱਖ ਭਾਈਚਾਰਾ ਸਾਡਾ ਜਿਹੜਾ ਹੈਗਾ ਬੜੇ ਵਧੀਆ ਸਾਡੇ ਭਰਾ ਨੇ ਬਡੇ ਭਰਾ ਨੇ ਸਾਡੇ ਸਿੱਖ ਭਾਈਚਾਰੇ ਦੇ ਜਿਹੜੇ ਭਰਾ ਨੇ ਸਾਡੇ ਅਸੀਂ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਬਹੁਤ ਲੰਮੇ ਸਮੇਂ ਤੋਂ ਕੰਮ ਕਰ ਰਹੇ ਆਂ ਔਰ ਕਰਦੇ ਰਵਾਂਗੇ ਅੱਜ ਦੇਖੋ ਤੁਸੀਂ ਹਰ ਵਰਗ ਦੇ ਲੋਕਾਂ ਨੂੰ ਇੱਥੇ ਬੁਲਾਇਆ ਗਿਆ ਵਾ ਹਰ ਮਹੀਨੇ ਇਹਨਾਂ ਨੂੰ ਬੁਲਾ ਕੇ ਰਾਸ਼ਨ ਦਿੱਤਾ ਜਾਂਦਾ ਵਾ ਕਿਸੇ ਦੀ ਇੱਥੇ ਧਰਮ ਜਾਤ ਨਹੀਂ ਪੁੱਛੀ ਜਾਂਦੀ ਔਰ ਮਨੁੱਖ ਧਰਮਵਾਦ ਨਹੀਂ ਹੈਗਾ ਕੋਈ ਧਰਮ ਦਾ ਵਖਰੇਵਾ ਨਹੀਂ ਹੈਗਾ ਅਸੀਂ ਸਾਰੇ ਇਕੱਠੇ ਆ ਸਾਰੇ ਇਕੱਠੇ ਮਿਲ ਕੇ ਕੰਮ ਕਰਦੇ ਰਵਾਂਗੇ ਔਰ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਵਾਂਗੇ ਆਪਣੇ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਵਾਂਗੇ ਸਰਨ ਜੈਮਸ ਤੇ ਜੇ ਤੁਹਾਨੂੰ ਤੁਹਾਡੇ ਤੋਂ ਕਿਸੇ ਨੂੰ ਮਦਦ ਚਾਹੀਦੀ ਹੋ ਉਹ ਪੰਜਾਬ ਦੇ ਹੋਣਾ ਚਾਹੀਦਾ ਕਿ ਪੂਰੇ ਨਹੀਂ ਜਿੱਥੇ ਦਾ ਮਰਜ਼ੀ ਤੇ ਜਿੱਥੋਂ ਦਾ ਮਰਜ਼ੀ ਹੋਵੇ ਜੀ ਪੂਰੇ ਇੰਡੀਆ ਦੇ ਵਿੱਚੋਂ ਜਿੱਥੇ ਮਰਜ਼ੀ ਲੋਕ ਆ ਸਕਦੇ ਨੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਆਤਮਿਕ ਪਿਤਾ ਪਾਸੰਗਰ ਨੂੰ ਲਾ ਜੀ ਨੇ ਕਿਹਾ ਸੀ ਵੀ ਮੈਂ ਜਿਹੜੇ ਮੇਰੇ ਗਰੀਬ ਭੈਣ ਭਰਾਵਾ ਬਰਸਾਤਾ ਦੇ ਦੇ ਨੇ ਉਹਨਾਂ ਦੇ ਘਰ ਦੀਆਂ ਛੱਤਾਂ ਜਿਹੜੀਆਂ ਮੈਂ ਬਦਲਾ ਕੇ ਦਵਾਂਗਾ ਘਰ ਬਣਾ ਕੇ ਦਵਾਂਗਾ ਉਹ ਚੋਂ ਉਹਨਾਂ ਨੇ ਇੱਕ ਬਹੁਤ ਵੱਡੀ ਸਟੇਟਮੈਂਟ ਦਿੱਤੀ ਸੀ ਵੀ ਕੋਈ ਸਿੱਖ ਭਾਈਚਾਰੇ ਚ ਹੋਣ ਸਾਡੇ ਭਰਾ ਕੋਈ ਅਸੀ ਭਾਈਚਾਰੇ ਚ ਹੋਣ ਕੋਈ ਹਿੰਦੂ ਭਾਈਚਾਰੇ ਚ ਹੋਣ ਇਹ ਨਹੀਂ ਵੀ ਅਸੀਂ ਸਾਡੇ ਕੱਲੇ ਕ੍ਰਿਸ਼ਨਾ ਦੇ ਲਈ ਅਸੀਂ ਹੈਗੇ ਆਵਾ ਵੀ ਸਾਈ ਭਾਈਚਾਰੇ ਨੂੰ ਅਸੀਂ ਰਾਸ਼ਨ ਦੇ ਰਹੇ ਆ ਜਾਂ ਰਾਜ ਸਾਈ ਭਾਈਚਾਰੇ ਦੇ ਘਰ ਬਣਾ ਕੇ ਦੇ ਰਹੇ ਆ ਅਸੀਂ ਸਾਰੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲ ਹੋਗਾ ਇਹ ਹੋ ਗਿਆ ਨਾ ਆਪਾਂ ਚਾਹੀਦਾ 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 ਚ ਤੁਗਰਾ ਜਿਵੇਂ ਤਰਖਾਏਗਾ ਜੁਰਬਾਰੀ ਘਰੀ ਬਿਲਕੁਲ ਦਵਾਗੇ ਤੇ ਕਿਸ ਨੂੰ ਕਹਿੰਦੇ ਖੂਗਾ ਬਿਲਕੁਲ ਹੋਰ ਇੱਕ ਜੰਨੇ ਅਹੀ ਲੜੀ ਉਹਦਾ ਖਿਆਣਾ ਮੁਗਲ ਅਹੀ ਇੱਕ ਦੂਜੇ ਨਾਲ ਲੜੀ ਮਰੀ ਜੰਨੇ ਹੋ ਆਹ ਸਰਦਾਰ ਹੋਇਆ ਜਿੰਦਾ ਬਗਾ